ਭਾਰਤ ਦੀ ਆਜ਼ਾਦੀ ਲਈ ਗੋਰਿਆਂ ਨਾਲ ਲੜ ਕੇ ਸ਼ਹੀਦ ਹੋਣ ਵਾਲੇ ਪਹਿਲੇ ਸ਼ਹੀਦ ਕੌਣ ਸਨ? ਖਾਲਸਾ ਰਾਜ ਉੱਪਰ ਗੋਰਿਆਂ ਨੇ ਕਬਜ਼ਾ ਕਰਨ ਵਾਸਤੇ ਕੀ ਬਹਾਨਾ ਬਣਾਇਆ? ਕੀ ਹੋਇਆ ਸੀ ਮੁਦਕੀ ਦੀ ਜੰਗ ਦੇ ਵਿੱਚ? ਕੌਣ ਸਨ ਬਾਬਾ ਹਨੂੰਮਾਨ ਸਿੰਘ ਜੀ, ਜੋ ਇੰਗਲੈਂਡ ਜਿੱਤ ਲੈਣ ਦਾ ਦਮ ਰੱਖਦੇ ਸਨ? ਮਹਾਰਾਣੀ ਜਿੰਦ ਕੌਰ ਨੇ ਬਾਬਾ ਹਨੂੰਮਾਨ ਸਿੰਘ ਜੀ ਨੂੰ ਚਿੱਠੀ ਕਿਉਂ ਲਿਖੀ? ਕਿਵੇਂ ਖਾਲਸਾ ਫੌਜ ਆਪਣਿਆਂ ਦੀ ਗੱਦਾਰੀ ਦਾ ਸ਼ਿਕਾਰ ਹੁੰਦੀ ਹੈ? ਪਟਿਆਲੇ ਦੇ ਰਾਜੇ ਰਾਜਾ ਕਰਮ ਸਿੰਘ ਨੇ ਬਾਬਾ ਹਨੂੰਮਾਨ ਸਿੰਘ ਜੀ ਦਾ ਸਾਥ ਕਿਉਂ ਨਹੀਂ ਦਿੱਤਾ? ਬਾਬਾ ਹਨੂੰਮਾਨ ਸਿੰਘ ਜੀ ਦੀ ਸ਼ਹੀਦੀ ਕਿਵੇਂ ਹੋਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜਿਹੇ ਰਣਜੀਤ ਬਾਵੇ ਦਾ ਇੱਕ ਗਾਣਾ ਆਇਆ ਸੀ, ਦਲੀਪ ਸਿੰਘ। ਉਸ ਗਾਣੇ ਦੇ ਵਿੱਚ ਉਹਨੇ ਇੱਕ ਲਾਈਨ ਬੋਲੀ ਸੀ, ਇੰਗਲੈਂਡ ਜਿੱਤ ਲੈਂਦੇ ਬਾਬਾ ਹਨੂੰਮਾਨ ਸਿੰਘ। ਆਖਰ ਕੌਣ ਸਨ ਇਹ ਬਾਬਾ ਹਨੂੰਮਾਨ ਸਿੰਘ ਜੀ, ਜੋ ਇੰਗਲੈਂਡ ਜਿੱਤਣ ਦਾ ਦਮ ਰੱਖਦੇ ਸਨ? ਵੈਸੇ ਤਾਂ ਬਾਬਾ ਹਨੂੰਮਾਨ ਸਿੰਘ ਜੀ ਉੱਪਰ ਪਹਿਲਾਂ ਵੀ ਇੱਕ ਸ਼ਾਰਟ ਵੀਡੀਓ ਬਣਾ ਕੇ ਮੈਂ ਆਪਣੇ ਇੰਸਟਾਗ੍ਰਾਮ, YouTube ਅਤੇ ਫੇਸਬੁੱਕ ਪੇਜ ਉੱਪਰ ਅਪਲੋਡ ਕਰ ਚੁੱਕਾ ਹਾਂ, ਪਰ ਫਿਰ ਮੇਰੇ ਮਨ 'ਚ ਕਈ ਵਾਰ ਖਿਆਲ ਆਇਆ ਕਿ ਬਾਬਾ ਹਨੂੰਮਾਨ ਸਿੰਘ ਜੀ ਉੱਪਰ ਸ਼ਾਰਟ ਵੀਡੀਓ ਬਣਾ ਕੇ ਅਪਲੋਡ ਕਰਨਾ ਉਹਨਾਂ ਦੇ ਦਲੇਰੀ, ਬਹਾਦਰੀ, ਨਿਡਰਤਾ ਤੇ ਉਹਨਾਂ ਦੀ ਸ਼ਹੀਦੀ ਦੇ ਨਾਲ ਨਾਇਨਸਾਫੀ ਹੈ। ਇਸ ਲਈ ਹਾਜ਼ਰ ਹਾਂ ਜੀ ਬਾਬਾ ਹਨੂੰਮਾਨ ਸਿੰਘ ਜੀ ਉੱਪਰ ਇੱਕ ਪੂਰੀ ਵੀਡੀਓ ਲੈ ਕੇ। ਤੇ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਬਾ ਹਨੂੰਮਾਨ ਸਿੰਘ ਜੀ ਬਾਰੇ ਕਿ ਆਖਰ ਬਾਬਾ ਹਨੂੰਮਾਨ ਸਿੰਘ ਜੀ ਕੌਣ ਸਨ ਤੇ ਕਿਵੇਂ 90 ਸਾਲ ਦੀ ਵੱਧ ਤੋਂ ਉਮਰ ਦੇ ਵਿੱਚ ਵੀ ਉਹਨਾਂ ਨੇ ਵੈਰੀਆਂ ਨਾਲ ਲੋਹਾ ਲੈਂਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਬਾਬਾ ਹਨੂੰਮਾਨ ਸਿੰਘ ਜੀ ਦਾ ਜਨਮ ਨਵੰਬਰ 1755 ਦੇ ਵਿੱਚ ਪਿਤਾ ਗਰਜਾ ਸਿੰਘ ਜੀ ਦੇ ਘਰ ਮਾਤਾ ਹਰਨਾਮ ਕੌਰ ਦੀ ਕੁੱਖੋਂ ਫਿਰੋਜ਼ਪੁਰ ਦੇ ਇੱਕ ਪਿੰਡ ਦੇ ਵਿੱਚ ਹੋਇਆ। ਬਾਬਾ ਹਨੂੰਮਾਨ ਸਿੰਘ ਜੀ ਪੰਜਵਾਂ ਤਖਤ ਬੁੱਢਾ ਦਲ ਦੇ ਸੱਤਵੇਂ ਮੁਖੀ ਬਣੇ ਤੇ ਇਸ ਦੇ ਨਾਲ ਹੀ ਆਪ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਣੇ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਾਬਾ ਹਨੂੰਮਾਨ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਕਿਵੇਂ ਬਣੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਇੱਕ ਰੈਜੀਮੈਂਟ ਹੋਇਆ ਕਰਦੀ ਸੀ, ਜਿਸ ਨੂੰ ਅਕਾਲ ਰੈਜੀਮੈਂਟ ਕਹਿੰਦੇ ਸਨ। ਇਹ ਰੈਜੀਮੈਂਟ ਕਿਸੇ ਦੇ ਵੀ ਅਧੀਨ ਨਹੀਂ ਸੀ ਆਉਂਦੀ, ਭਾਵ ਕਿ ਇਸ ਦੇ ਉੱਪਰ ਕਿਸੇ ਵੀ ਰਾਜੇ ਮਹਾਰਾਜੇ ਦਾ ਅਧਿਕਾਰ ਨਹੀਂ ਸੀ ਹੁੰਦਾ। ਇਸ ਕਰਕੇ ਇਸ ਨੂੰ ਅਕਾਲ ਰੈਜੀਮੈਂਟ ਕਿਹਾ ਜਾਂਦਾ ਸੀ। ਅਕਾਲ ਰੈਜੀਮੈਂਟ ਤੋਂ ਭਾਵ ਕਿ ਉਹ ਰੈਜੀਮੈਂਟ ਜੋ ਸਿਰਫ ਅਕਾਲ ਨੂੰ ਮੰਨਦੀ ਹੈ, ਅਕਾਲ ਯਾਨੀ ਕਿ ਪਰਮਾਤਮਾ ਨੂੰ ਮੰਨਦੀ ਹੈ, ਉਸ ਦੇ ਭਾਣੇ ਨੂੰ ਹੀ ਮੰਨਦੀ ਹੈ, ਉਸ ਦੇ ਅੰਡਰ ਹੀ ਆਉਂਦੀ ਹੈ, ਉਹ ਕਿਸੇ ਰਾਜੇ ਮਹਾਰਾਜੇ ਦੇ ਅਧੀਨ ਨਹੀਂ ਆਉਂਦੀ। ਇਸੇ ਕਰਕੇ ਏਸ਼ੀਆ ਦਾ ਸਭ ਤੋਂ ਵੱਡਾ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਵੀ ਇਸ ਰੈਜੀਮੈਂਟ ਦੇ ਮੁਖੀ ਅੱਗੇ ਆਪਣਾ ਸੀਸ ਝੁਕਾਉਂਦਾ ਸੀ, ਕਿਉਂਕਿ ਇਸ ਫੌਜ ਦਾ ਮੁਖੀ ਕੋਈ ਹੋਰ ਨਹੀਂ ਸਗੋਂ ਸਾਡੀ ਸਿੱਖ ਕੌਮ ਦੇ ਮੁਖੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹੋਇਆ ਕਰਦੇ ਸਨ। ਨੀਲੇ ਨਿਸ਼ਾਨ ਸਾਹਿਬ ਹੇਠ ਨੀਲੇ ਬਾਣਿਆਂ ਵਿੱਚ ਹਰ ਵੇਲੇ ਤਿਆਰ ਬਰ ਤਿਆਰ ਇਸ ਫੌਜ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਬਹੁਤ ਵੱਡੀਆਂ ਵੱਡੀਆਂ ਜੰਗਾਂ ਨੂੰ ਜਿੱਤਣ ਵਿੱਚ ਮਦਦ ਕੀਤੀ ਸੀ। ਇਹਨਾਂ ਜੰਗਾਂ ਵਿੱਚੋਂ ਮੁੱਖ ਸੀ ਮੁਲਤਾਨ ਦੀ ਜੰਗ, ਕਸ਼ਮੀਰ ਦੀ ਜੰਗ, ਪੇਸ਼ਾਵਰ ਦੀ ਜੰਗ ਅਤੇ ਨੌਸ਼ਹਿਰੇ ਦੀ ਜੰਗ। ਇਹਨਾਂ ਜੰਗਾਂ ਵਿੱਚੋਂ ਨੌਸ਼ਹਿਰੇ ਦੀ ਜੰਗ ਵੇਲੇ ਜਦੋਂ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਜੰਗ ਲੜਦੇ ਲੜਦੇ ਸ਼ਹੀਦ ਹੋ ਗਏ, ਤਾਂ ਕੌਮ ਦੇ ਅੱਗੇ ਇੱਕ ਬਹੁਤ ਵੱਡਾ ਸਵਾਲ ਸੀ ਕਿ ਇੰਨਾ ਯੋਗ ਕੌਣ ਹੈ ਜੋ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਪੈੜਾਂ ਉੱਪਰ ਪੈੜ ਧਰਦਾ ਹੋਇਆ ਇਸ ਵੱਡੀ ਜ਼ਿੰਮੇਵਾਰੀ ਨੂੰ ਨਿਭਾ ਸਕੇ, ਜੋ ਕੌਮ ਦੀ ਅਗਵਾਈ ਕਰ ਸਕੇ। ਇਸ ਤੋਂ ਬਾਅਦ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਕਿ ਇਹ ਵੱਡੀ ਜ਼ਿੰਮੇਵਾਰੀ ਬਾਬਾ ਹਨੂੰਮਾਨ ਸਿੰਘ ਜੀ ਨੂੰ ਦਿੱਤੀ ਜਾਵੇ, ਕਿਉਂਕਿ ਬਾਬਾ ਹਨੂੰਮਾਨ ਸਿੰਘ ਜੀ ਉਹ ਸਨ ਜਿਨ੍ਹਾਂ ਨੇ ਜਵਾਨੀ ਵੇਲੇ ਤੋਂ ਹੀ ਆਪਣੇ ਸਮੇਂ ਦੇ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰਾਂ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਜੰਗਾਂ ਵਿੱਚ ਹਿੱਸਾ ਲਿਆ ਸੀ ਅਤੇ ਇਹਨਾਂ ਜੰਗਾਂ ਦੇ ਵਿੱਚ ਬਹਾਦਰੀ ਦੇ ਬਹੁਤ ਜੋਹਰ ਵੀ ਦਿਖਾਏ ਸਨ। ਪਰ ਹੁਣ ਇੱਥੇ ਧਿਆਨ ਦੇਣ ਯੋਗ ਇਹ ਗੱਲ ਆ ਕਿ ਜਦੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਕੌਮ ਦੀ ਅਗਵਾਈ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲਈ ਸੀ, ਉਦੋਂ ਸਮਾਂ ਕੁਝ ਹੋਰ ਸੀ ਤੇ ਹੁਣ ਜਦੋਂ ਬਾਬਾ ਹਨੂੰਮਾਨ ਸਿੰਘ ਜੀ ਦੇ ਹੱਥਾਂ ਵਿੱਚ ਇਹ ਡੋਰ ਆਈ ਤਾਂ ਉਦੋਂ ਸਮਾਂ ਹੋਰ ਸੀ, ਕਿਉਂਕਿ ਜਦੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਣੇ ਸਨ ਤਾਂ ਉਸ ਵੇਲੇ ਇੱਕ ਆਮ ਜਿਹਾ ਨੌਜਵਾਨ ਰਣਜੀਤ ਸਿੰਘ ਛੋਟੀ ਜਿਹੀ ਮਿਸਲ 'ਚੋਂ ਉੱਠ ਕੇ ਏਸ਼ੀਆ ਦਾ ਸਭ ਤੋਂ ਵੱਡਾ ਰਾਜ ਖਾਲਸਾ ਰਾਜ ਸਥਾਪਿਤ ਕਰਦਾ ਹੈ ਤੇ ਫਿਰ ਆਪ ਉਸ ਰਾਜ ਦਾ ਮਹਾਰਾਜਾ ਬਣਦਾ ਹੈ ਤੇ ਉਸ ਦੇ ਇਸ ਖਾਲਸਾ ਰਾਜ ਦੀਆਂ ਹੱਦਾਂ ਕਸ਼ਮੀਰ ਦੇ ਲੇਹ ਲਦਾਖ ਨੂੰ ਪਾਰ ਕਰਦਿਆਂ ਹੋਇਆਂ ਚੀਨ ਦੇ ਨਾਲ ਜਾ ਲੱਗਦੀਆਂ ਸਨ। ਤੇ ਉਸ ਦੇ ਖਾਲਸਾ ਰਾਜ ਦੀਆਂ ਇਹਨਾਂ ਹੱਦਾਂ ਦੀ ਰਾਖੀ ਉਸ ਸਮੇਂ ਦੇ ਉਹ ਮਹਾਨ ਸੂਰਮੇ ਕਰਦੇ ਸਨ ਜਿਨ੍ਹਾਂ ਨੂੰ ਸ਼ਾਇਦ ਹੀ ਕੋਈ ਹਰਾ ਸਕਦਾ ਹੋਵੇ, ਤੇ ਉਹ ਯੋਧੇ ਸਨ ਸਰਦਾਰ ਹਰੀ ਸਿੰਘ ਨਲੂਆ ਜੀ, ਨਿਧਾਨ ਸਿੰਘ ਪੰਜ ਹੱਥਾ, ਜਨਰਲ ਜ਼ੋਰਾਵਰ ਸਿੰਘ, ਸਰਦਾਰ ਮਹਾਂ ਸਿੰਘ, ਸ਼ਾਮ ਸਿੰਘ ਅਟਾਰੀ ਵਾਲਾ ਅਤੇ ਹੋਰ ਵੀ ਬਹੁਤ ਸਾਰੇ ਯੋਧੇ ਸਨ ਜੋ ਉਸ ਸਮੇਂ ਖਾਲਸਾ ਰਾਜ ਦੀਆਂ ਹੱਦਾਂ ਦੀ ਰਾਖੀ ਕਰਦੇ ਸਨ। ਇਹਨਾਂ ਯੋਧਿਆਂ ਤੇ ਖਾਲਸਾ ਰਾਜ ਦੀ ਚੜ੍ਹਤ ਦਾ ਪਤਾ ਇਸ ਗੱਲ ਤੋਂ ਲੱਗਦਾ ਹੈ ਕਿ ਅੰਗਰੇਜ਼ੀ ਹਕੂਮਤ, ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਰਾਜ ਵਿੱਚ ਕਦੇ ਵੀ ਸੂਰਜ ਨਹੀਂ ਸੀ ਡੁੱਬਦਾ, ਭਾਵ ਕਿ ਜੇਕਰ ਦੁਨੀਆ ਦੇ ਇੱਕ ਕੋਨੇ 'ਚ ਸੂਰਜ ਅਸਤ ਹੋ ਕੇ ਦੂਜੇ ਪਾਸੇ ਜਾ ਕੇ ਚੜ੍ਹਿਆ ਹੈ ਤਾਂ ਉੱਥੇ ਵੀ ਅੰਗਰੇਜ਼ੀ ਹਕੂਮਤ ਦਾ ਰਾਜ ਹੁੰਦਾ ਸੀ। ਇਸ ਤਰ੍ਹਾਂ ਇਹਨਾਂ ਦੇ ਰਾਜ ਵਿੱਚ ਕਦੇ ਵੀ ਸੂਰਜ ਨਹੀਂ ਸੀ ਡੁੱਬਦਾ। ਇੰਨੀ ਵਿਸ਼ਾਲ ਹਕੂਮਤ ਦੇ ਮਾਲਕ ਅੰਗਰੇਜ਼ ਦੁਨੀਆ ਨੂੰ ਜਿੱਤਦੇ ਜਿੱਤਦੇ ਸਤਲੁਜ ਤੇ ਆ ਕੇ ਖਲੋ ਗਏ ਸਨ, ਕਿਉਂਕਿ ਉਹਨਾਂ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਹੁੰਦਿਆਂ ਜਾਂ ਇਹਨਾਂ ਬਹਾਦਰ ਯੋਧਿਆਂ ਦੇ ਹੁੰਦਿਆਂ ਖਾਲਸਾ ਰਾਜ ਵੱਲ ਅੱਖ ਵੀ ਚੁੱਕ ਕੇ ਦੇਖ ਲੈਣ। ਸੋ ਖਾਲਸਾ ਰਾਜ ਦਾ ਇਹ ਸੁਨਹਿਰੀ ਦੌਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਦੇਖਿਆ ਸੀ, ਪਰ ਅੱਜ ਜਦੋਂ ਬਾਬਾ ਹਨੂੰਮਾਨ ਸਿੰਘ ਜੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਣਦੇ ਹਨ ਤਾਂ ਖਾਲਸਾ ਰਾਜ ਦਾ ਉਹ ਮਹਾਨ ਮਹਾਰਾਜਾ ਡੋਗਰਿਆਂ ਤੇ ਅੰਗਰੇਜ਼ਾਂ ਦੀਆਂ ਚਾਲਾਂ ਦਾ ਸ਼ਿਕਾਰ ਹੋ ਕੇ ਕਤਲ ਕੀਤਾ ਜਾ ਚੁੱਕਾ ਸੀ। ਸਰਦਾਰ ਹਰੀ ਸਿੰਘ ਨਲੂਆ ਜੀ, ਜਨਰਲ ਜ਼ੋਰਾਵਰ ਸਿੰਘ ਅਤੇ ਨਿਧਾਨ ਸਿੰਘ ਪੰਜ ਹੱਥਾਂ ਵਰਗੇ ਖਾਲਸਾ ਰਾਜ ਦੇ ਮਜ਼ਬੂਤ ਥੰਮ੍ਹ ਵੀ ਹੁਣ ਡਿੱਗ ਚੁੱਕੇ ਸਨ ਤੇ ਖਾਲਸਾ ਰਾਜ ਬਹੁਤ ਹੀ ਨਾਜ਼ੁਕ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਸੀ। ਸਿਰਫ ਮਹਾਰਾਜਾ ਰਣਜੀਤ ਸਿੰਘ ਹੀ ਨਹੀਂ, ਸਗੋਂ ਉਹਨਾਂ ਦੀ ਪੀੜ੍ਹੀ ਨੂੰ ਇੱਕ ਇੱਕ ਕਰਕੇ ਇਹ ਡੋਗਰੇ ਧੋਖੇ ਨਾਲ ਖਤਮ ਕਰਦੇ ਜਾ ਰਹੇ ਸਨ, ਜਿਵੇਂ ਕਿ ਮਹਾਰਾਜਾ ਚੜ੍ਹਤ ਸਿੰਘ, ਕੁੰਵਰ ਨੌ ਨਿਹਾਲ ਸਿੰਘ, ਰਾਣੀ ਚੰਦ ਕੌਰ ਤੇ ਫਿਰ ਮਹਾਰਾਜਾ ਸ਼ੇਰ ਸਿੰਘ। ਇਹਨਾਂ ਸਭ ਦੇ ਕਤਲ ਤੋਂ ਬਾਅਦ ਹੁਣ ਸਿੰਘਾਸਣ ਉੱਤੇ ਬੈਠਣ ਦੀ ਵਾਰੀ ਸੀ ਮਹਾਰਾਜਾ ਦਲੀਪ ਸਿੰਘ ਦੀ, ਜਿਨ੍ਹਾਂ ਦੀ ਉਮਰ ਕੇਵਲ 8 ਸਾਲ ਦੀ ਸੀ। ਤੇ ਹੁਣ ਖਾਲਸਾ ਰਾਜ ਦੇ ਦਰਬਾਰ ਵਿੱਚ ਵੀ ਕੋਈ ਵੀ ਹੱਕ ਸੱਚ ਦੀ ਗੱਲ ਨਹੀਂ ਸੀ ਕਰਦਾ, ਕਿਉਂਕਿ ਅੰਗਰੇਜ਼ਾਂ ਨੇ ਸਾਰਿਆਂ ਦੇ ਗਲਿਆਂ ਵਿੱਚ ਸੋਨੇ ਦੇ ਪਟੇ ਪਾ ਦਿੱਤੇ ਸਨ। ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਦੋਂ ਬਾਬਾ ਹਨੂੰਮਾਨ ਸਿੰਘ ਜੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਣਦੇ ਹਨ ਤਾਂ ਖਾਲਸਾ ਰਾਜ ਬਹੁਤ ਹੀ ਨਾਜ਼ੁਕ ਹਾਲਾਤਾਂ ਵਿੱਚੋਂ ਲੰਘ ਰਿਹਾ ਹੁੰਦਾ ਹੈ। ਮਹਾਰਾਜਾ ਦਲੀਪ ਸਿੰਘ ਦੀ ਉਮਰ ਬਹੁਤ ਛੋਟੀ ਹੋਣ ਕਰਕੇ ਖਾਲਸਾ ਰਾਜ ਦੀ ਵਾਗਡੋਰ ਉਸ ਦੀ ਮਾਂ ਮਹਾਰਾਣੀ ਜਿੰਦ ਕੌਰ ਨੇ ਆਪਣੇ ਹੱਥਾਂ ਵਿੱਚ ਸੰਭਾਲ ਲਈ ਸੀ। ਸ਼ਾਹੀ ਕਤਲ, ਯੋਧਿਆਂ ਦੇ ਕਤਲ, ਬਹੁਤ ਸਾਰੀਆਂ ਸਾਜ਼ਿਸ਼ਾਂ, ਇਹ ਸਭ ਕਰਨ ਦਾ ਅੰਗਰੇਜ਼ਾਂ ਤੇ ਡੋਗਰਿਆਂ ਦਾ ਸਿਰਫ ਇੱਕੋ ਮਕਸਦ ਸੀ ਕਿ ਕਿਸੇ ਤਰ੍ਹਾਂ ਉਹਨਾਂ ਦਾ ਪੰਜਾਬ ਉੱਪਰ ਕਬਜ਼ਾ ਹੋ ਜਾਵੇ। ਤੇ ਹੁਣ ਜਦੋਂ ਮਹਾਰਾਜਾ ਦਲੀਪ ਸਿੰਘ ਸਿੰਘਾਸਣ ਉੱਪਰ ਬੈਠ ਗਿਆ ਸੀ ਤਾਂ ਅੰਗਰੇਜ਼ਾਂ ਨੂੰ ਆਪਣੇ ਮਕਸਦ ਵਿੱਚ ਕਾਮਯਾਬੀ ਮਿਲਦੀ ਹੋਈ ਨਜ਼ਰ ਆ ਰਹੀ ਸੀ, ਪਰ ਫਿਰ ਵੀ ਪੰਜਾਬ ਉੱਪਰ ਕਬਜ਼ਾ ਕਰਨਾ ਅਜੇ ਵੀ ਇੰਨਾ ਸੌਖਾ ਨਹੀਂ ਸੀ। ਪੰਜਾਬ ਉੱਪਰ ਕਬਜ਼ਾ ਕਰਨ ਵਾਸਤੇ ਉਹਨਾਂ ਨੂੰ ਚਾਹੀਦਾ ਸੀ ਇੱਕ ਬਹਾਨਾ, ਤੇ ਉਹ ਬਹਾਨਾ ਉਹਨਾਂ ਨੂੰ ਮਿਲ ਵੀ ਗਿਆ। 36 ਸਾਲ ਪਹਿਲਾਂ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਇੱਕ ਸੰਧੀ ਕੀਤੀ ਸੀ।
ਜਿਸ ਨੂੰ ਅੰਮ੍ਰਿਤਸਰ ਦੀ ਸੰਧੀ ਜਾਂ ਟ੍ਰੀਟੀ ਆਫ ਅੰਮ੍ਰਿਤਸਰ ਵੀ ਕਿਹਾ ਜਾਂਦਾ ਹੈ। ਇਸ ਸੰਧੀ ਦੀ ਜ਼ਰੂਰਤ ਕਿਉਂ ਪਈ? ਅੰਗਰੇਜ਼ਾਂ ਦੀ ਇੱਕ ਪਲਟਣ ਕਲਕੱਤੇ ਵਿੱਚ ਵਪਾਰ ਦੀ ਆੜ ਲੈ ਕੇ ਵੜੀ ਸੀ ਤੇ ਫਿਰ ਹੌਲੀ-ਹੌਲੀ ਪੂਰੇ ਭਾਰਤ ਤੇ ਕਬਜ਼ਾ ਕਰਦੀ ਹੋਈ ਸਤਲੁਜ ਦੇ ਕੰਢੇ ਤੇ ਆਣ ਕੇ ਖਲੋ ਗਈ ਸੀ, ਕਿਉਂਕਿ ਸਤਲੁਜ ਤੋਂ ਪਾਰ ਸੀ ਏਸ਼ੀਆ ਦੀ ਸਭ ਤੋਂ ਵੱਡੀ ਹਕੂਮਤ ਤੇ ਉਸ ਦਾ ਸਭ ਤੋਂ ਤਾਕਤਵਰ ਮਹਾਰਾਜਾ, ਮਹਾਰਾਜਾ ਰਣਜੀਤ ਸਿੰਘ। ਅੰਗਰੇਜ਼ ਵੀ ਗੱਲ ਚੰਗੀ ਤਰ੍ਹਾਂ ਜਾਣਦੇ ਸਨ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਨਾਲ ਸਿੱਧੀ ਟੱਕਰ ਨਹੀਂ ਲੈ ਸਕਦੇ, ਇਸ ਲਈ ਉਹਨਾਂ ਨੇ ਸੰਧੀ ਕਰਨੀ ਹੀ ਬਿਹਤਰ ਸਮਝੀ। ਜੇਕਰ ਉਸ ਵੇਲੇ ਇਹ ਸੰਧੀ ਨਾ ਕੀਤੀ ਜਾਂਦੀ ਤੇ ਦੋਵੇਂ ਸ਼ਕਤੀਆਂ ਆਪਸ ਵਿੱਚ ਟਕਰਾ ਜਾਂਦੀਆਂ, ਤਾਂ ਉਸ ਵੇਲੇ ਇੰਨਾ ਖੂਨ ਖਰਾਬਾ ਹੋਣਾ ਸੀ ਕਿ ਉੱਥੇ ਡੁੱਲੇ ਖੂਨ ਦੇ ਨਾਲ ਇੱਕ ਨਵਾਂ ਸਤਲੁਜ ਬਣ ਜਾਂਦਾ, ਤੇ ਜਾਂ ਫਿਰ ਇੰਨਾ ਖੂਨ ਡੁੱਲਣਾ ਸੀ ਜਿਸ ਦੇ ਨਾਲ ਸਤਲੁਜ ਦਾ ਪਾਣੀ ਸ਼ਾਇਦ ਅੱਜ ਵੀ ਲਾਲ ਹੁੰਦਾ। ਇਸ ਲਈ ਅੰਗਰੇਜ਼ਾਂ ਨੇ ਮਹਾਰਾਜੇ ਨਾਲ ਟੱਕਰ ਲੈਣ ਦੀ ਜਗ੍ਹਾ ਤੇ ਸੰਧੀ ਕਰਨਾ ਹੀ ਬਿਹਤਰ ਸਮਝਿਆ। ਇਸ ਸੰਧੀ ਦੇ ਮੁਤਾਬਕ ਦੋਵੇਂ ਧਿਰਾਂ ਸਤਲੁਜ ਨੂੰ ਪਾਰ ਨਹੀਂ ਕਰਨਗੀਆਂ ਤੇ ਆਪਣੇ ਆਪਣੇ ਇਲਾਕੇ ਵਿੱਚ ਰਹਿਣਗੀਆਂ। ਪਰ ਹੁਣ ਬਹਾਨਾ ਬਣਾਉਣ ਵਾਸਤੇ ਗੋਰਿਆਂ ਨੇ ਸਭ ਤੋਂ ਪਹਿਲਾਂ ਮੇਰਠ, ਮੁੰਬਈ, ਕਲਕੱਤਾ ਅਤੇ ਲੁਧਿਆਣੇ ਤੋਂ ਫੌਜ ਬੁਲਾ ਕੇ ਬਹੁਤ ਵੱਡੀ ਗਿਣਤੀ ਵਿੱਚ ਫਿਰੋਜ਼ਪੁਰ ਦੀ ਛਾਉਣੀ ਵਿੱਚ ਫੌਜ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਸੀ। ਫੌਜ ਇਕੱਠੀ ਕਰਦਿਆਂ ਕਰਦਿਆਂ ਉਹਨਾਂ ਨੇ ਇਹ ਅਫਵਾਹ ਫੈਲਾ ਦਿੱਤੀ ਕਿ ਗੋਰੀ ਫੌਜ ਬਹੁਤ ਸਰਗਰਮ ਹੈ, ਉਹ ਕਿਸੇ ਵੀ ਵੇਲੇ ਖਾਲਸਾ ਰਾਜ ਉੱਪਰ ਹਮਲਾ ਕਰ ਸਕਦੀ ਹੈ। ਅੰਗਰੇਜ਼ਾਂ ਦੀ ਚਾਲ ਦੇ ਮੁਤਾਬਕ ਉਹਨਾਂ ਦੀ ਅਫਵਾਹ ਹੌਲੀ-ਹੌਲੀ ਉੱਡਦੀ ਸ਼ਾਹੀ ਮਹਿਲ ਵਿੱਚ ਵੀ ਪਹੁੰਚ ਚੁੱਕੀ ਸੀ। ਸ਼ਾਹੀ ਮਹਿਲ ਦੇ ਵਿੱਚ ਹੁਣ ਜਿੰਨੇ ਵੀ ਦਰਬਾਰੀ ਸਨ, ਉਹ ਸਾਰੇ ਅੰਗਰੇਜ਼ਾਂ ਦੇ ਟੱਟੂ ਬਣ ਚੁੱਕੇ ਸਨ। ਇਸ ਲਈ ਉਹ ਅੰਗਰੇਜ਼ਾਂ ਦੀ ਚਾਲ ਦੇ ਮੁਤਾਬਕ ਮਹਾਰਾਣੀ ਜਿੰਦ ਕੌਰ ਨੂੰ ਕਹਿਣ ਲੱਗੇ ਕਿ ਇਸ ਤੋਂ ਪਹਿਲਾਂ ਅੰਗਰੇਜ਼ ਸਾਡੇ ਉੱਪਰ ਹਮਲਾ ਕਰਨ, ਸਾਨੂੰ ਸਤਲੁਜ ਪਾਰ ਕਰਕੇ ਉਹਨਾਂ ਉੱਪਰ ਹਮਲਾ ਕਰ ਦੇਣਾ ਚਾਹੀਦਾ ਹੈ। ਮਹਾਰਾਣੀ ਜਿੰਦ ਕੌਰ ਬਹੁਤ ਹੀ ਸੂਝਵਾਨ ਤੇ ਸਿਆਣੀ ਔਰਤ ਸੀ, ਇਸ ਲਈ ਉਹ ਸਿਰਫ ਸ਼ੱਕ ਦੇ ਆਧਾਰ ਤੇ ਐਡਾ ਵੱਡਾ ਫੈਸਲਾ ਨਹੀਂ ਸੀ ਲੈਣਾ ਚਾਹੁੰਦੀ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਇਸ ਵੇਲੇ ਖਾਲਸਾ ਰਾਜ ਬਹੁਤ ਹੀ ਨਾਜ਼ੁਕ ਸਥਿਤੀ ਵਿੱਚੋਂ ਲੰਘ ਰਿਹਾ ਹੈ। ਪਰ ਫਿਰ ਵੀ ਉਸਦੇ ਬਾਰ-ਬਾਰ ਮਨਾ ਕਰਨ ਤੋਂ ਬਾਅਦ ਅੰਗਰੇਜ਼ਾਂ ਉੱਪਰ ਹਮਲਾ ਕਰਨ ਵਾਲਾ ਇਹ ਮਤਾ ਪਾਸ ਹੋ ਗਿਆ ਸੀ। ਬੇਸ਼ੱਕ ਖਾਲਸਾ ਰਾਜ ਨਾਜ਼ੁਕ ਸਥਿਤੀ ਵਿੱਚੋਂ ਲੰਘ ਰਿਹਾ ਸੀ, ਪਰ ਫਿਰ ਵੀ ਖਾਲਸਾ ਫੌਜ ਅਜੇ ਵੀ ਚੜ੍ਹਦੀ ਕਲਾ ਵਿੱਚ ਸੀ। ਇਸ ਗੱਲ ਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਲਾ ਸਕਦੇ ਹਾਂ ਕਿ ਜਰਮਨੀ ਤੇ ਫਰਾਂਸ ਵਰਗੇ ਵੱਡੇ ਮੁਲਕਾਂ ਦੇ ਜਰਨੈਲ ਵੀ ਖਾਲਸਾ ਫੌਜ ਵਿੱਚ ਭਰਤੀ ਹੋ ਕੇ ਆਪਣਾ ਮਾਣ ਮਹਿਸੂਸ ਕਰਦੇ ਸਨ। ਖਾਲਸਾ ਫੌਜ ਹਰ ਤਰ੍ਹਾਂ ਦੇ ਹਥਿਆਰ ਬਣਾਉਣ ਅਤੇ ਬਾਹਰੋਂ ਖਰੀਦਣ ਵਿੱਚ ਸਮਰੱਥ ਸੀ, ਪਰ ਅਫਸੋਸ ਕਿ ਜਿਨ੍ਹਾਂ ਦੇ ਹੱਥਾਂ ਵਿੱਚ ਖਾਲਸਾ ਫੌਜ ਦੀ ਵਾਗਡੋਰ ਸੀ, ਵਜ਼ੀਰ ਲਾਲ ਸਿੰਘ ਤੇ ਕਮਾਂਡਰ ਇਨ ਚੀਫ ਤੇਜਾ ਸਿੰਘ, ਉਹ ਅੰਗਰੇਜ਼ਾਂ ਦੇ ਟੱਟੂ ਬਣ ਚੁੱਕੇ ਸਨ, ਉਹਨਾਂ ਦੇ ਹੱਥੋਂ ਵਿਕ ਚੁੱਕੇ ਸਨ। ਕਹਿਣ ਨੂੰ ਤਾਂ ਉਹ ਖਾਲਸਾ ਫੌਜ ਵਿੱਚ ਸਨ, ਪਰ ਫਿਰ ਵੀ ਅੰਗਰੇਜ਼ਾਂ ਦੇ ਕਹੇ ਬਿਨਾਂ ਉਹ ਇੱਕ ਪੈਰ ਵੀ ਨਹੀਂ ਸਨ ਪੁੱਟਦੇ ਤੇ ਖਾਲਸਾ ਫੌਜਾਂ ਦੀਆਂ ਸਾਰੀਆਂ ਗਤੀਵਿਧੀਆਂ ਦੀ ਜਾਣਕਾਰੀ ਅੰਗਰੇਜ਼ੀ ਫੌਜ ਨੂੰ ਦਿੰਦੇ ਰਹਿੰਦੇ ਸਨ। ਦਰਬਾਰ ਵਿੱਚ ਮਤਾ ਪਾਸ ਹੋ ਜਾਣ ਤੋਂ ਬਾਅਦ ਖਾਲਸਾ ਫੌਜਾਂ ਅੰਗਰੇਜ਼ਾਂ ਉੱਪਰ ਹਮਲਾ ਕਰਨ ਲਈ ਤਿਆਰ ਹੋ ਜਾਂਦੀਆਂ ਹਨ, ਪਰ ਉੱਧਰ ਜਦੋਂ ਤੇਜਾ ਸਿੰਘ ਨੂੰ ਪਤਾ ਲੱਗਦਾ ਹੈ ਕਿ ਅੰਗਰੇਜ਼ ਹਮਲੇ ਵਾਸਤੇ ਤਿਆਰ ਨਹੀਂ ਹਨ, ਤਾਂ ਉਹ ਬਿਨਾਂ ਗੱਲ ਤੋਂ ਖਾਲਸਾ ਫੌਜਾਂ ਨੂੰ ਲਾਹੌਰ ਵਿੱਚ 2 ਦਿਨ ਤੱਕ ਰੋਕ ਕੇ ਰੱਖਦੇ ਹਨ। ਤੀਜੇ ਦਿਨ ਵੀ ਜਦੋਂ ਫੌਜ ਦਾ ਕਮਾਂਡਰ ਕੋਈ ਤੇਜ਼ੀ ਨਹੀਂ ਦਿਖਾਉਂਦਾ, ਤਾਂ ਖਾਲਸਾ ਫੌਜਾਂ ਆਪ ਹੀ ਅੱਗੇ ਵਧਣ ਦਾ ਫੈਸਲਾ ਕਰਦੀਆਂ ਹਨ। 30,000 ਤੋਂ ਵੱਧ ਦੀ ਫੌਜ ਬੇੜੀਆਂ ਵਿੱਚ ਬੈਠ ਕੇ ਸਤਲੁਜ ਦਰਿਆ ਨੂੰ ਪਾਰ ਕਰ ਲੈਂਦੀ ਹੈ। ਦਰਿਆ ਪਾਰ ਕਰਕੇ ਉਹ ਸਤਲੁਜ ਤੋਂ ਪਾਰ ਅੰਗਰੇਜ਼ਾਂ ਦੇ ਇਲਾਕੇ ਵਿੱਚ ਜਾ ਵੜਦੇ ਹਨ, ਜੋ ਕਿ ਅੰਗਰੇਜ਼ ਚਾਹੁੰਦੇ ਸਨ, ਕਿਉਂਕਿ ਅੰਗਰੇਜ਼ੀ ਇਲਾਕੇ ਵਿੱਚ ਖਾਲਸਾ ਫੌਜ ਦੇ ਵੜਨ ਦਾ ਮਤਲਬ ਸੀ ਸੰਧੀ ਦਾ ਟੁੱਟਣਾ। ਉਧਰ ਮਹਿਲਾਂ ਵਿੱਚ ਬੈਠੀ ਮਹਾਰਾਣੀ ਜਿੰਦ ਕੌਰ ਇਸ ਹੋਣ ਵਾਲੀ ਬਰਬਾਦੀ ਦਾ ਨਜ਼ਾਰਾ ਦੇਖਣ ਵਾਸਤੇ ਮਜਬੂਰ ਸੀ। ਉਹ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਇਸ ਮੁਸੀਬਤ ਦੀ ਘੜੀ ਵਿੱਚ ਕੌਣ ਹੈ ਜੋ ਉਸ ਦੀ ਮਦਦ ਕਰ ਸਕਦਾ ਹੈ, ਕੌਣ ਹੈ ਜਿਸ ਨੂੰ ਉਹ ਪੁਕਾਰ ਸਕਦੀ ਹੈ। ਉਹ ਮਨ ਹੀ ਮਨ ਵਾਹਿਗੁਰੂ ਨੂੰ ਯਾਦ ਕਰਦੀ ਹੈ ਤਾਂ ਵਾਹਿਗੁਰੂ ਨੂੰ ਯਾਦ ਕਰਦਿਆਂ ਕਰਦਿਆਂ ਉਸ ਦਾ ਧਿਆਨ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਜਾਂਦਾ ਹੈ, ਜਿਸ ਦੇ ਤੁਰੰਤ ਬਾਅਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦੇ ਨਾਮ ਤੇ ਇੱਕ ਚਿੱਠੀ ਲਿਖਵਾਉਂਦੀ ਹੈ ਅਤੇ ਆਪਣੇ ਸਭ ਤੋਂ ਕਰੀਬੀ ਅਤੇ ਭਰੋਸੇਯੋਗ ਘੋੜਸਵਾਰ ਨੂੰ ਸੱਦ ਕੇ ਉਹ ਚਿੱਠੀ ਦੇ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਹਨੂੰਮਾਨ ਸਿੰਘ ਜੀ ਕੋਲ ਭੇਜ ਦਿੰਦੀ ਹੈ। ਚਿੱਠੀ ਜਦੋਂ ਬਾਬਾ ਹਨੂੰਮਾਨ ਸਿੰਘ ਜੀ ਕੋਲ ਪਹੁੰਚਦੀ ਹੈ ਤਾਂ ਸ਼ਾਮੀ ਰਹਿਰਾਸ ਸਾਹਿਬ ਦਾ ਸਮਾਂ ਹੁੰਦਾ ਹੈ। ਬਾਬਾ ਹਨੂੰਮਾਨ ਸਿੰਘ ਜੀ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਸਰੋਵਰ ਦੇ ਕੰਢੇ ਉੱਪਰ ਸ਼ਾਂਤਮਈ ਬੈਠੇ ਹੁੰਦੇ ਹਨ, ਪਰ ਚਿੱਠੀ ਪੜ੍ਹਨ ਤੋਂ ਬਾਅਦ ਉਹ ਸ਼ਾਂਤ ਨਹੀਂ ਰਹਿ ਪਾਉਂਦੇ। ਬੇਸ਼ੱਕ ਉਹਨਾਂ ਦੀ ਉਮਰ 90 ਸਾਲ ਤੋਂ ਵੱਧ ਹੋ ਚੁੱਕੀ ਹੁੰਦੀ ਹੈ, ਪਰ ਚਿੱਠੀ ਪੜ੍ਹਨ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਵਿੱਚ ਲਾਲੀ ਆ ਜਾਂਦੀ ਹੈ, ਉਹਨਾਂ ਦਾ ਖੂਨ ਉਬਾਲੇ ਮਾਰਨ ਲੱਗ ਜਾਂਦਾ ਹੈ, ਡੋਲੇ ਫੜਕਣ ਲੱਗ ਜਾਂਦੇ ਹਨ। ਉਹ ਛੇਤੀ ਨਾਲ ਆਪਣੀਆਂ ਫੌਜਾਂ ਨੂੰ ਬੁਲਾ ਕੇ ਫਿਰੋਜ਼ਪੁਰ ਵੱਲ ਵਧਣ ਦਾ ਹੁਕਮ ਦੇ ਦਿੰਦੇ ਹਨ। ਅਕਾਲ ਰੈਜੀਮੈਂਟ ਦੀਆਂ ਫੌਜਾਂ ਨੀਲੇ ਬਾਣੇ ਵਿੱਚ ਆਪਣੇ ਘੋੜਿਆਂ ਦੇ ਨਾਲ ਆਪਣੇ ਰਵਾਇਤੀ ਸ਼ਸਤਰ ਜਿਵੇਂ ਕਿਰਪਾਨ, ਨੇਜੇ, ਭਾਲੇ, ਬਰਛੇ, ਤੀਰ ਕਮਾਨ ਆਦਿ ਦੇ ਨਾਲ ਫਿਰੋਜ਼ਪੁਰ ਵੱਲ ਕੂਚ ਕਰਦੀਆਂ ਹਨ। ਪੰਜਵਾਂ ਤਖਤ ਸ਼੍ਰੋਮਣੀ ਅਕਾਲੀ ਬੁੱਢਾ ਦਲ ਦੀਆਂ ਇਹ ਫੌਜਾਂ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਫਿਰੋਜ਼ਪੁਰ ਦੀ ਧਰਤੀ ਉੱਪਰ ਪਹੁੰਚ ਕੇ ਖਾਲਸਾ ਫੌਜ ਵਿੱਚ ਜਾ ਕੇ ਮਿਲ ਪੈਂਦੀਆਂ ਹਨ। ਉਹਨਾਂ ਦੇ ਘੋੜੇ ਦੀਆਂ ਟਾਪਾਂ ਤੇ ਅਸਮਾਨ ਨੂੰ ਚੀਰਦੇ ਜੈਕਾਰੇ ਦੀਆਂ ਆਵਾਜ਼ਾਂ ਸੁਣ ਕੇ ਤੇਜਾ ਸਿੰਘ ਤੇ ਲਾਲ ਸਿੰਘ ਦੇ ਚਿਹਰਿਆਂ ਦੇ ਰੰਗ ਉੱਡ ਜਾਂਦੇ ਹਨ। ਅਕਾਲ ਰੈਜੀਮੈਂਟ ਨੂੰ ਖਾਲਸਾ ਫੌਜ ਨਾਲ ਰਲੀ ਹੋਈ ਦੇਖ ਕੇ ਇਹ ਸੋਚਦੇ ਹਨ ਕਿ ਹੁਣ ਤਾਂ ਸਾਰੀ ਗੇਮ ਪੁੱਠੀ ਪੈ ਗਈ। ਉਹ ਤੁਰੰਤ ਅੰਗਰੇਜ਼ਾਂ ਨੂੰ ਇੱਕ ਗੁਪਤ ਸੁਨੇਹਾ ਭੇਜਦੇ ਹਨ ਕਿ ਹਮਲੇ ਦੀ ਤਿਆਰੀ ਇੱਕ ਦਿਨ ਵਾਸਤੇ ਟਾਲ ਦਿੱਤੀ ਜਾਵੇ ਤੇ ਇਸ ਇੱਕ ਦਿਨ ਦੇ ਵਿੱਚ ਉਹ ਜਿੰਨੀ ਜ਼ਿਆਦਾ ਫੌਜ, ਜਿੰਨੇ ਜ਼ਿਆਦਾ ਹਥਿਆਰ ਤੇ ਜਿੰਨੀ ਜ਼ਿਆਦਾ ਸ਼ਕਤੀ ਇਕੱਠੀ ਕਰ ਸਕਦੇ ਹਨ ਕਰ ਲੈਣ, ਕਿਉਂਕਿ ਖਾਲਸਾ ਫੌਜ ਦੇ ਨਾਲ ਹੁਣ ਅਕਾਲ ਰੈਜੀਮੈਂਟ ਆ ਕੇ ਮਿਲ ਗਈ ਹੈ। ਅਤੇ ਅਕਾਲ ਰੈਜੀਮੈਂਟ ਬਾਰੇ ਇੱਕ ਗੱਲ ਬਹੁਤ ਮਸ਼ਹੂਰ ਸੀ ਕਿ ਕਸਾਈ ਬੱਕਰਾ ਵੱਢਣ ਵੇਲੇ ਤਰਸ ਕਰ ਸਕਦਾ ਹੈ, ਪਰ ਜਦੋਂ ਅਕਾਲ ਰੈਜੀਮੈਂਟ ਜੰਗ ਦੇ ਮੈਦਾਨ ਵਿੱਚ ਜੂਝਦੀ ਹੈ ਤਾਂ ਉਹ ਆਪਣੇ ਦੁਸ਼ਮਣ ਉੱਪਰ ਤਰਸ ਨਹੀਂ ਕਰਦੀ। ਇੱਕ ਦਿਨ ਦਾ ਵਕਫਾ ਪੈਣ ਨਾਲ ਤੇਜਾ ਸਿੰਘ ਤੇ ਲਾਲ ਸਿੰਘ ਵੀ ਕੋਈ ਜੁਗਤ ਬਣਾ ਲੈਂਦੇ ਹਨ। ਹਮਲੇ ਵਾਲੇ ਦਿਨ ਤੇਜਾ ਸਿੰਘ ਤੇ ਲਾਲ ਸਿੰਘ ਫੌਜਾਂ ਨੂੰ ਕਹਿੰਦੇ ਹਨ ਕਿ ਅਸੀਂ ਅੰਗਰੇਜ਼ਾਂ ਉੱਪਰ ਉਹਨਾਂ ਨੂੰ ਘੇਰ ਕੇ ਹਮਲਾ ਕਰਾਂਗੇ। ਇਹੋ ਜਿਹੀ ਕੋਈ ਯੁੱਧ ਨੀਤੀ ਬਣਾ ਕੇ ਉਹ 5-5 ਹਜ਼ਾਰ ਦੀਆਂ ਦੋ ਫੌਜੀ ਟੁਕੜੀਆਂ ਲੈਂਦੇ ਹਨ ਅਤੇ ਦੋਨਾਂ ਨੂੰ ਨਾਲ ਲੈ ਕੇ ਸੰਘਣੇ ਜੰਗਲ ਵਿੱਚ ਜਾ ਕੇ ਗਾਇਬ ਹੋ ਜਾਂਦੇ ਹਨ। ਉਹਨਾਂ ਦੇ ਗਾਇਬ ਹੋਣ ਦੀ ਹੀ ਦੇਰ ਸੀ ਕਿ ਅੰਗਰੇਜ਼ੀ ਫੌਜਾਂ ਸਿੱਖਾਂ ਉੱਪਰ ਅਚਾਨਕ ਹਮਲਾ ਕਰ ਦਿੰਦੀਆਂ ਹਨ। ਇਸ ਹਮਲੇ ਨੂੰ ਦੇਖ ਕੇ ਇੱਦਾਂ ਲੱਗਦਾ ਹੈ ਕਿ ਜਿਵੇਂ ਅੰਗਰੇਜ਼ੀ ਫੌਜਾਂ ਇਸ ਗੱਲ ਦੀ ਉਡੀਕ ਕਰ ਰਹੀਆਂ ਹੋਣ ਕਿ ਕਦੋਂ ਤੇਜਾ ਸਿੰਘ ਤੇ ਲਾਲ ਸਿੰਘ ਜੰਗਲ ਵੱਲ ਨੂੰ ਜਾਂਦੇ ਹਨ ਤੇ ਅਸੀਂ ਸਿੱਖਾਂ ਉੱਪਰ ਹਮਲਾ ਕਰੀਏ। ਇਸ ਅਚਾਨਕ ਹੋਏ ਹਮਲੇ ਦੇ ਨਾਲ ਦੇਖਦਿਆਂ ਹੀ ਦੇਖਦਿਆਂ ਖਾਲਸਾ ਫੌਜ ਦੇ 10,000 ਸਿਪਾਹੀ ਸ਼ਹੀਦ ਹੋ ਜਾਂਦੇ ਹਨ। ਇੱਕ ਤਾਂ ਅਚਾਨਕ ਹੋਇਆ ਹਮਲਾ, ਦੂਜਾ ਉਹਨਾਂ ਨੂੰ ਸੇਧ ਦੇਣ ਵਾਲਾ ਕਮਾਂਡਰ ਉਹਨਾਂ ਦੇ ਕੋਲ ਨਹੀਂ, ਤੀਜਾ ਫੌਜ ਦੀ ਕੋਈ ਯੁੱਧ ਨੀਤੀ ਨਹੀਂ, ਕੋਈ ਰਣਨੀਤੀ ਨਹੀਂ, ਕੋਈ ਤਿਆਰੀ ਨਹੀਂ, ਕੋਈ ਮੋਰਚਾਬੰਦੀ ਨਹੀਂ, ਤੋਪਾਂ ਵਿੱਚ ਕੋਈ ਬਰੂਦ ਵੀ ਨਹੀਂ ਭਰਿਆ ਤੇ ਇਸ ਲਈ ਅੰਗਰੇਜ਼ੀ ਫੌਜ ਅੱਗੇ ਸਿੱਖਾਂ ਦੀ ਫੌਜ ਇੱਦਾਂ ਲੱਗ ਰਹੀ ਸੀ ਜਿਵੇਂ ਭੇਡਾਂ ਦਾ ਕੋਈ ਵੱਗ ਹੋਵੇ। ਅੰਗਰੇਜ਼ੀ ਫੌਜ ਦੇ ਤੋਪ ਦੇ ਗੋਲੇ ਸਿੱਖਾਂ ਨੂੰ ਇੱਦਾਂ ਵੱਜਦੇ ਸਨ ਜਿਵੇਂ ਮੱਖੀਆਂ ਦੇ ਛੱਤੇ ਵਿੱਚ ਕਿਸੇ ਨੇ ਵੱਟਾ ਮਾਰਿਆ ਹੋਵੇ, ਕਿਉਂਕਿ ਫੌਜਾਂ ਭਾਵੇਂ ਕਿੰਨੀਆਂ ਵੀ ਦਲੇਰ, ਕਿੰਨੀਆਂ ਵੀ ਬਹਾਦਰ ਕਿਉਂ ਨਾ ਹੋਣ, ਪਰ ਜਦੋਂ ਰਾਹੇ ਪਾਉਣ ਵਾਲਾ ਕਮਾਂਡਰ ਨਾ ਹੋਵੇ ਤਾਂ ਫਿਰ ਜੰਗਾਂ ਨੂੰ ਜਿੱਤਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੋ ਜਾਂਦਾ ਹੈ। ਅਚਾਨਕ ਹੋਏ ਇਸ ਹਮਲੇ ਨਾਲ ਇੱਕ ਵਾਰ ਤਾਂ ਸਿੱਖਾਂ ਦੇ ਪੈਰ ਜੰਗ ਦੇ ਮੈਦਾਨ ਵਿੱਚੋਂ ਉਖੜਨੇ ਸ਼ੁਰੂ ਹੋ ਗਏ ਸਨ, ਪਰ ਫਿਰ ਬਾਬਾ ਹਨੂੰਮਾਨ ਸਿੰਘ ਜੀ ਸਾਹਮਣੇ ਆਉਂਦੇ ਹਨ ਤੇ ਉਹ ਫੌਜ ਦੀ ਅਗਵਾਈ ਕਰਨੀ ਸ਼ੁਰੂ ਕਰ ਦਿੰਦੇ ਹਨ। ਬਾਬਾ ਹਨੂੰਮਾਨ ਸਿੰਘ ਜੀ ਦੀ ਅਗਵਾਈ ਹੇਠ ਖਾਲਸਾ ਫੌਜ ਹੌਲੀ-ਹੌਲੀ ਜੰਗ ਦੇ ਮੈਦਾਨ ਵਿੱਚ ਵਾਪਸੀ ਕਰਦੀ ਹੈ। ਫੌਜਾਂ ਦੁਸ਼ਮਣਾਂ ਨੂੰ ਮੂੰਹ ਤੋੜ ਜਵਾਬ ਦੇਣੀਆਂ ਸ਼ੁਰੂ ਕਰ ਦਿੰਦੀਆਂ ਹਨ। ਨਿਹੰਗ ਸਿੰਘ ਆਪਣੇ ਰਵਾਇਤੀ ਹਥਿਆਰਾਂ ਦੇ ਨਾਲ ਹੀ ਟੈਂਕਾਂ ਤੋਪਾਂ ਵਾਲੀ ਫੌਜ ਦੀਆਂ ਜੜ੍ਹਾਂ ਨੂੰ ਉਖਾੜ ਕੇ ਰੱਖ ਦਿੰਦੇ ਹਨ। ਪਰ ਫਿਰ ਵੀ ਆਖਰ ਕਦ ਤੱਕ? ਕਿਉਂਕਿ ਜੰਗਾਂ ਲੜਨੀਆਂ ਕੋਈ ਬੱਚਿਆਂ ਦਾ ਖੇਡ ਨਹੀਂ। ਜੰਗਾਂ ਜਿੱਤਣੀਆਂ ਤਾਂ ਉਦੋਂ ਮੁਸ਼ਕਲ ਹੋ ਜਾਂਦੀਆਂ ਹਨ ਜਦੋਂ ਅਸੀਂ ਆਪਣੇ ਕਮਾਂਡਰ ਦੀ ਕਮਾਨ ਹੇਠ ਕਈ ਮਹੀਨੇ, ਕਈ ਸਾਲਾਂ ਤੱਕ ਅਭਿਆਸ ਕਰਦੇ ਰਹਿੰਦੇ ਹਾਂ, ਜਦੋਂ ਬਹੁਤ ਸਾਰੀਆਂ ਯੁੱਧ ਨੀਤੀਆਂ ਜਾਂ ਰਣਨੀਤੀਆਂ ਤਿਆਰ ਕੀਤੀਆਂ ਗਈਆਂ ਹੋਣ। ਪਰ ਇੱਥੇ ਤਾਂ ਸਿੱਖ ਫੌਜ ਨੂੰ ਆਪਣਾ ਕਮਾਂਡਰ ਇੱਕਦਮ ਮਿਲਿਆ ਸੀ, ਉਹ ਵੀ ਭਗਦੜ ਦੇ ਮਾਹੌਲ ਦੇ ਵਿੱਚ। ਫਿਰ ਇੱਥੋਂ ਤਾਂ ਤੁਸੀਂ ਅੰਦਾਜ਼ਾ ਆਪ ਖੁਦ ਹੀ ਲਗਾ ਸਕਦੇ ਹੋ ਕਿ ਇਸ ਜੰਗ ਨੂੰ ਜਿੱਤਣ ਵਾਸਤੇ ਸਿੱਖਾਂ ਕੋਲ ਕਿੰਨੇ ਕੁ ਮੌਕੇ ਹੋਣਗੇ। ਆਪਣਿਆਂ ਦੀ ਗੱਦਾਰੀ ਕਰਕੇ ਭਾਵੇਂ ਸਿੱਖ ਇਹ ਜੰਗ ਹਾਰ ਚੁੱਕੇ ਸਨ, ਪਰ ਫਿਰ ਵੀ ਸਿੱਖਾਂ ਨੇ ਅਖੀਰ ਤੱਕ ਲੜਦੇ ਲੜਦੇ ਦੁਸ਼ਮਣਾਂ ਦਾ ਉਹ ਹਾਲ ਕੀਤਾ ਸੀ ਕਿ ਜੋ ਸਿਪਾਹੀ ਇਸ ਜੰਗ ਵਿੱਚੋਂ ਬਚ ਕੇ ਨਿਕਲ ਗਏ ਸਨ, ਉਹਨਾਂ ਨੇ ਅੱਗੇ ਚੱਲ ਕੇ ਆਪਣੀ ਹੱਥ ਲਿਖਤਾਂ ਵਿੱਚ ਜਾਂ ਆਪਣੀਆਂ ਡਾਇਰੀਆਂ ਵਿੱਚ ਲਿਖਿਆ ਸੀ ਕਿ ਜੇਕਰ ਜਿੱਤ ਇਹ ਹੁੰਦੀ ਹੈ ਤਾਂ ਫਿਰ ਹਾਰ ਕਿਹੋ ਜਿਹੀ ਹੋਵੇਗੀ। ਇਸ ਨਾਕਾਮਯਾਬੀ ਦੀ ਖਬਰ ਕਿਤੇ ਲੰਡਨ ਨਾ ਪਹੁੰਚ ਜਾਵੇ, ਇਸ ਕਰਕੇ ਅੰਗਰੇਜ਼ ਅਫਸਰਾਂ ਨੇ ਜਿੰਨੇ ਵੀ ਸਰਕਾਰੀ ਰਿਕਾਰਡ ਸਨ, ਸਾਰਿਆਂ ਨੂੰ ਅੱਗ ਲਗਾ ਦਿੱਤੀ ਸੀ। ਭਾਵੇਂ ਜਿੱਤ ਸਿੱਖਾਂ ਦੇ ਹੱਥੋਂ ਨਿਕਲ ਚੁੱਕੀ ਸੀ, ਪਰ ਫਿਰ ਵੀ ਬਾਬਾ ਹਨੂੰਮਾਨ ਸਿੰਘ ਜੀ ਇਸ ਜੰਗ ਦੇ ਮੈਦਾਨ ਵਿੱਚੋਂ ਬਚ ਕੇ ਨਿਕਲਣ ਵਿੱਚ ਕਾਮਯਾਬ ਹੋ ਗਏ ਸਨ। ਉਹ ਆਪਣੀ ਇੱਕ ਛੋਟੀ ਜਿਹੀ ਫੌਜ ਦੀ ਟੁਕੜੀ ਨਾਲ ਲੈ ਕੇ ਪਟਿਆਲੇ ਵੱਲ ਨੂੰ ਕੂਚ ਕਰਦੇ ਹਨ। ਸਿੱਖਾਂ ਨੇ ਪਟਿਆਲੇ ਜਾ ਕੇ ਸ਼ਰਨ ਲਈ। ਬੇਸ਼ੱਕ ਪਟਿਆਲਾ ਇੱਕ ਸਿੱਖ ਰਿਆਸਤ ਸੀ, ਪਰ ਇਹ ਸਤਲੁਜ ਤੋਂ ਪਾਰ ਦਾ ਇਲਾਕਾ ਸੀ ਜੋ ਅੰਗਰੇਜ਼ਾਂ ਦੇ ਅਧੀਨ ਆਉਂਦਾ ਸੀ। ਇਸੇ ਤਰ੍ਹਾਂ ਪਟਿਆਲਾ, ਜੀਂਦ, ਫਿਰੋਜ਼ਪੁਰ, ਇਹ ਜਿੰਨੇ ਵੀ ਇਲਾਕੇ ਸਨ ਸਤਲੁਜ ਤੋਂ ਪਾਰ ਦੇ ਇਲਾਕੇ ਸਨ ਤੇ ਅੰਗਰੇਜ਼ਾਂ ਦੇ ਅਧੀਨ ਆਉਂਦੇ ਸਨ। ਨਿਹੰਗ ਸਿੰਘਾਂ ਨੂੰ ਸ਼ਰਨ ਦੇ ਕੇ ਪਟਿਆਲੇ ਦਾ ਰਾਜਾ, ਰਾਜਾ ਕਰਮ ਸਿੰਘ ਆਪਣੇ ਵਾਸਤੇ ਕੋਈ ਵੀ ਮੁਸੀਬਤ ਖੜ੍ਹੀ ਨਹੀਂ ਸੀ ਕਰਨਾ ਚਾਹੁੰਦਾ। ਇਸ ਕਰਕੇ ਉਸਨੇ ਨਿਹੰਗ ਸਿੰਘਾਂ ਦੀ ਮੁਖਬਰੀ ਅੰਗਰੇਜ਼ਾਂ ਕੋਲ ਕਰ ਦਿੱਤੀ ਸੀ। ਜੰਗ ਦੇ ਮੈਦਾਨ ਵਿੱਚੋਂ 2 ਦਿਨ ਦੇ ਭੁੱਖੇ ਭਾਣੇ ਥੱਕੇ ਟੁੱਟੇ ਤੇ ਜ਼ਖਮੀ ਹੋਏ ਸਿੱਖ ਅਜੇ ਆਪਣੇ ਵਾਸਤੇ ਲੰਗਰ ਤਿਆਰ ਕਰ ਰਹੇ ਸਨ ਕਿ ਅੰਗਰੇਜ਼ੀ ਫੌਜਾਂ ਨੇ ਆ ਕੇ ਉਹਨਾਂ ਨੂੰ ਘੇਰਾ ਪਾ ਲਿਆ ਤੇ ਉਹਨਾਂ ਨੂੰ ਬਿਨਾਂ ਚੇਤਾਵਨੀ ਦਿੱਤੇ ਉਹਨਾਂ ਉੱਪਰ ਬੰਦੂਕਾਂ ਤੇ ਤੋਪਾਂ ਦੇ ਮੂੰਹ ਨੂੰ ਖੋਲ੍ਹ ਦਿੱਤਾ। ਤੋਪਾਂ ਤੇ ਬੰਦੂਕਾਂ ਵਾਲੀ ਫੌਜ ਅੱਗੇ ਰਵਾਇਤੀ ਹਥਿਆਰਾਂ ਨਾਲ ਲੜ ਰਹੇ ਸਿੰਘ ਆਖਰ ਕਦ ਤੱਕ ਟਿਕਦੇ? ਉਸ ਦਿਨ ਉਸ ਜਗ੍ਹਾ ਉੱਪਰ 15,000 ਸਿੱਖ ਸ਼ਹੀਦ ਹੋ ਗਏ ਸਨ। ਬਾਬਾ ਹਨੂੰਮਾਨ ਸਿੰਘ ਜੀ ਦੀ ਉਮਰ 90 ਸਾਲ ਤੋਂ ਵੱਧ ਸੀ ਤੇ ਉਹ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਪਏ ਸਨ, ਪਰ ਫਿਰ ਵੀ ਉਹਨਾਂ ਨੇ ਜੰਗ ਦਾ ਮੈਦਾਨ ਨਹੀਂ ਛੱਡਿਆ। ਇੱਕ ਗੋਲੀ ਆ ਕੇ ਬਾਬਾ ਜੀ ਦੀ ਬਾਂਹ ਨਾਲ ਖਹਿ ਕੇ ਅੱਗੇ ਲੰਘ ਜਾਂਦੀ ਹੈ ਤੇ ਦੂਜੀ ਗੋਲੀ ਉਹਨਾਂ ਦੇ ਪੱਟ ਵਿੱਚ ਵੱਜਦੀ ਹੈ। ਲਹੂ ਲੁਹਾਨ ਹੁੰਦੇ ਹੋਏ ਉਹ ਕਿਸੇ ਤਰ੍ਹਾਂ ਉੱਥੋਂ ਵੀ ਚਕਮਾ ਦੇ ਕੇ ਅੰਗਰੇਜ਼ਾਂ ਨੂੰ ਬਚ ਕੇ ਨਿਕਲਣ ਵਿੱਚ ਕਾਮਯਾਬ ਹੋ ਜਾਂਦੇ ਹਨ। ਉੱਥੋਂ ਬਚ ਕੇ ਨਿਕਲਣ ਤੋਂ ਬਾਅਦ ਬਾਬਾ ਹਨੂੰਮਾਨ ਸਿੰਘ ਜੀ ਆਪਣੇ ਕੁਝ ਸਿੰਘਾਂ ਦੇ ਨਾਲ ਘੜੰਮ ਵੱਲ ਨੂੰ ਕੂਚ ਕਰਦੇ ਹਨ। ਉੱਥੇ ਪਹੁੰਚ ਕੇ ਸਿੰਘ ਬਾਬਾ ਜੀ ਨੂੰ ਕਹਿੰਦੇ ਹਨ ਕਿ ਬਾਬਾ ਜੀ, ਅਸੀਂ ਹਕੀਮ ਨੂੰ ਬੁਲਾ ਲੈਂਦੇ ਹਾਂ, ਪਰ ਬਾਬਾ ਜੀ ਇਸ ਗੱਲ ਦੀ ਪਰਵਾਹ ਨਹੀਂ ਕਰਦੇ। ਇੱਧਰ ਅੰਗਰੇਜ਼ੀ ਫੌਜ ਉਹਨਾਂ ਦਾ ਪਿੱਛਾ ਕਰਦੇ ਹੋਏ ਘੜੰਮ ਵੀ ਪਹੁੰਚ ਜਾਂਦੀ ਹੈ ਤੇ ਫਿਰ ਸਿੰਘਾਂ ਉੱਪਰ ਹਮਲਾ ਕਰ ਦਿੰਦੀ ਹੈ। ਤੋਪ ਦਾ ਇੱਕ ਗੋਲਾ ਆ ਕੇ ਬਾਬਾ ਹਨੂੰਮਾਨ ਸਿੰਘ ਜੀ ਦੇ ਵੱਜਦਾ ਹੈ। ਹੁਣ ਜੇ ਕੋਈ ਹੱਟਾ ਕੱਟਾ ਚੰਗਾ ਭਲਾ ਨੌਜਵਾਨ ਵੀ ਹੋਵੇ ਨਾ, ਤਾਂ ਉਹ ਵੀ ਤੋਪ ਦਾ ਗੋਲਾ ਨਹੀਂ ਸਹਾਰ ਸਕਦਾ, ਤੇ ਇੱਥੇ ਤਾਂ ਬਾਬਾ ਜੀ ਦੀ ਉਮਰ 90 ਸਾਲ ਤੋਂ ਵੱਧ ਸੀ, ਉਹ ਫਿਰ ਵੀ ਤੋਪ ਦੇ ਗੋਲੇ ਨੂੰ ਆਪਣੇ ਉੱਪਰ ਝੱਲ ਲੈਂਦੇ ਹਨ। ਆਪਣੀ ਸਰੀਰਕ ਸਮਰੱਥਾ ਅਨੁਸਾਰ ਉਹ ਜਿੰਨਾ ਕੁ ਦੁਸ਼ਮਣਾਂ ਨਾਲ ਜੂਝ ਸਕਦੇ ਸਨ, ਜੂਝਦੇ ਹਨ, ਉਹਨਾਂ ਨਾਲ ਲੋਹਾ ਲੈਂਦੇ ਰਹਿੰਦੇ ਹਨ। ਅਖੀਰ ਉਹਨਾਂ ਦੇ ਹੱਥੋਂ ਕਿਰਪਾਨ ਉਸ ਵੇਲੇ ਛੁੱਟਦੀ ਹੈ ਜਦੋਂ ਅਕਾਲ ਪੁਰਖ ਉਹਨਾਂ ਵਾਸਤੇ ਸੱਚਖੰਡ ਦੇ ਬੂਹੇ ਖੋਲ੍ਹ ਦਿੰਦੇ ਹਨ। ਭਾਵ ਕਿ ਬਾਬਾ ਹਨੂੰਮਾਨ ਸਿੰਘ ਜੀ ਦੁਸ਼ਮਣਾਂ ਨਾਲ ਲੜਦੇ ਲੜਦੇ ਸ਼ਹੀਦ ਹੋ ਜਾਂਦੇ ਹਨ। ਇਹ ਅੰਗਰੇਜ਼ਾਂ ਦੀ ਭਾਰਤ ਵਾਲਿਆਂ ਨਾਲ ਪਹਿਲੀ ਲੜਾਈ ਸੀ ਜਿਸ ਦੇ ਵਿੱਚ ਬਾਬਾ ਹਨੂੰਮਾਨ ਸਿੰਘ ਜੀ ਸ਼ਹੀਦ ਹੁੰਦੇ ਹਨ। ਅੱਜ ਗੂਗਲ ਉੱਪਰ ਸਰਚ ਕਰਨ ਤੇ ਕਿ ਭਾਰਤ ਦੀ ਆਜ਼ਾਦੀ ਦਾ ਪਹਿਲਾ ਸ਼ਹੀਦ ਕੌਣ ਸੀ, ਤਾਂ ਮੰਗਲ ਪਾਂਡੇ ਜਾਂ ਰਾਣੀ ਝਾਂਸੀ ਦਾ ਨਾਮ ਆਉਂਦਾ ਹੈ। ਪਰ ਜੇਕਰ ਇਤਿਹਾਸ ਉੱਪਰ ਨਜ਼ਰ ਮਾਰੀ ਜਾਵੇ, ਪਰ ਜੇਕਰ ਇਤਿਹਾਸ ਉੱਪਰ ਝਾਤੀ ਮਾਰੀ ਜਾਵੇ ਤਾਂ ਭਾਰਤ ਵੱਲੋਂ ਅੰਗਰੇਜ਼ਾਂ ਨਾਲ ਲੜ ਕੇ ਸ਼ਹੀਦ ਹੋਣ ਵਾਲੇ ਪਹਿਲੇ ਸ਼ਹੀਦ ਬਾਬਾ ਹਨੂੰਮਾਨ ਸਿੰਘ ਜੀ ਸਨ। ਅੱਜ ਸੁਹਾਨਾ ਮੋਹਾਲੀ ਵਿਖੇ, ਜੋ ਕਿ ਚੰਡੀਗੜ੍ਹ ਦੇ ਨੇੜੇ ਹੈ, ਉੱਥੇ ਬਾਬਾ ਹਨੂੰਮਾਨ ਸਿੰਘ ਜੀ ਦੀ ਯਾਦ ਵਿੱਚ ਇੱਕ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਜਿਨ੍ਹਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹਨ। ਸੋ ਇਹ ਸੀ ਬਾਬਾ ਹਨੂੰਮਾਨ ਸਿੰਘ ਜੀ ਦਾ ਮਾਣ ਮੱਤਾ ਇਤਿਹਾਸ, ਜਿਸ ਨੂੰ ਸੁਣਨ ਤੋਂ ਬਾਅਦ ਇੱਕ ਵਾਰ ਤਾਂ ਤੁਹਾਡੀ ਛਾਤੀ ਮਾਣ ਨਾਲ ਜ਼ਰੂਰ ਚੌੜੀ ਹੋ ਗਈ ਹੋਊਗੀ ਕਿ ਸਾਡੇ ਇਤਿਹਾਸ ਵਿੱਚ ਐਡੇ ਮਹਾਨ ਸੂਰਬੀਰ ਯੋਧੇ ਹੋਏ ਹਨ। ਤੇ ਮੈਂ ਇਹ ਵੀ ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇੱਕ ਵਾਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾ ਦਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਨ੍ਹਾਂ ਨੂੰ ਅਜੇ ਵੀ ਬਾਬਾ ਹਨੂੰਮਾਨ ਸਿੰਘ ਜੀ ਬਾਰੇ ਨਹੀਂ ਪਤਾ, ਉਹਨਾਂ ਦੇ ਮਾਣ ਮੱਤੇ ਇਤਿਹਾਸ ਬਾਰੇ ਨਹੀਂ ਪਤਾ, ਉਹ ਬਾਬਾ ਹਨੂੰਮਾਨ ਸਿੰਘ ਜੀ ਤੋਂ ਅਤੇ ਉਹਨਾਂ ਦੇ ਇਤਿਹਾਸ ਤੋਂ ਚੰਗੀ ਤਰ੍ਹਾਂ ਜਾਣੂ ਹੋ ਸਕਣ। ਧੰਨਵਾਦ।